ਹਾਂਜੀ, sat shri akaal ji ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਲਓ ਜੀ, ਸਵਾਗਤ ਹੈ ਜੀ ਆਪਣੇ ਮਨੀਕਰਨ ਬਲੌਗ ਦੇ ਸੈਕਿੰਡ ਪਾਰਟ 'ਚ। ਇਹ ਸੈਕਿੰਡ ਪਾਰਟ ਆ ਗਿਆ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਨਾਲ ਹੀ ਆਪਣੇ ਚੈਨਲ ਨੂੰ subscribe ਕਰ ਲਓ ਤੇ ਬੈਲ ਆਈਕਨ ਦੱਬ ਲਓ ਜੀ। ਲਓ ਵੀ ਮਿੱਤਰੋ, ਸਵੇਰ ਦੇ ਚਾਰ ਵੱਜ ਗਏ ਆ ਤੇ ਆਪਣੇ ਚੋਬਰ ਸਾਰੇ ਨਹਾ ਧੋ ਕੇ ਤਿਆਰ ਆ। ਇਸ਼ਨਾਨ ਕਰ ਲਿਆ ਮੁੰਡਿਆਂ ਨੇ, ਸਾਰੇ ਰੈਡੀ ਆ, ਜਾਣ ਦੀ ਤਿਆਰੀ ਆ ਆਪਣੀ। ਇੱਧਰ ਆਪਣੇ ਭੰਡਾਰੀ ਜੀ ਸਾਰੀਆਂ ਗੱਡੀਆਂ ਨੂੰ ਆਸ਼ੀਰਵਾਦ ਦੇ ਰਹੇ ਆ। ਕਹਿੰਦੇ ਆਸ਼ੀਰਵਾਦ ਦੇਤਾ, ਗੱਡੀ ਨਹੀਂ ਖੜਦੀ ਕਿਤੇ। ਲਓ ਜੀ। ਲਓ ਜੀ ਮਿੱਤਰੋ, ਇਹ ਆ ਗਿਆ ਜੀ ਮਨਾਲੀ ਰੋਡ। ਇਹ ਸਿੱਧਾ ਕੀਰਤਪੁਰ ਸਾਹਿਬ ਤੋਂ ਸਿੱਧਾ ਮਨਾਲੀ ਜਾਂਦਾ ਰੋਡ ਇਹ। ਤੇ ਮਨੀਕਰਨ ਤੋਂ ਦਸ ਵੀਹ ਕਿਲੋਮੀਟਰ ਪਹਿਲਾਂ ਤੋਂ ਇਹ ਥੋੜ੍ਹਾ ਆਪਾਂ ਨੂੰ ਇਹ ਰੋਡ ਛੱਡ ਕੇ ਥੋੜ੍ਹਾ ਸਾਈਡ 'ਤੇ ਜਾਣਾ ਪਊਗਾ, ਨਹੀਂ ਸਿੱਧਾ ਆਪਾਂ ਨੂੰ ਇਹ ਮਨਾਲੀ ਲੈ ਕੇ ਜਾਂਦਾ ਰੋਡ। ਤੇ ਅੱਜ ਆਪਣਾ ਪਲਾਨ ਥੋੜ੍ਹਾ ਚੇਂਜ ਹੋ ਗਿਆ ਤੇ ਇੱਥੇ ਆਪਾਂ ਰੁਕਾਂਗੇ, ਅੱਜ ਜਾਣਾ ਨਹੀਂ ਗਾ, ਮਨੀਕਰਨ ਨਹੀਂ ਜਾਂਦੇ ਅੱਜ, ਕੱਲ੍ਹ ਨੂੰ ਚੱਲਾਂਗੇ। ਇੱਥੇ Nena ਦੇਵੀ ਘੁੰਮ ਕੇ, ਡੈਮ ਵਗੈਰਾ ਘੁੰਮ ਕੇ, ਆਸੇ ਪਾਸੇ ਘੁੰਮ ਕੇ ਅਨੰਦਪੁਰ ਰਾਤ ਰੁਕਾਂਗੇ ਆਪਾਂ ਇਹ। ਲਓ ਜੀ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ, ਆਪਾਂ ਰਸਤੇ 'ਚੋਂ ਮੁੜ ਆਏ ਸੀਗੇ ਤੇ ਹੁਣ ਇੱਧਰ ਆਪਾਂ ਆ ਗਏ Nena ਦੇਵੀ ਦੀ ਬੈਕ ਸਾਈਡ ਆ ਗਏ, ਡੈਮ ਵਾਲੀ ਸਾਈਡ। ਇੱਧਰ ਬੈਕ ਸਾਈਡ ਥੱਲੇ ਨੂੰ ਡੈਮ ਆ। ਤੇ ਉਹ ਮੁੰਡੇ ਇੱਥੇ ਫੋਟੋ ਫੋਟੋ ਕਰਦੇ ਸੀ, ਕਹਿੰਦੇ ਵਿਊ ਵਧੀਆ ਗਾ। ਲਓ ਜੀ, Nena ਦੇਵੀ ਮੰਦਿਰ ਪਹੁੰਚ ਗਏ।
रुको जरा, सबर करो, बोला धक्का मुक्की नहीं करने का।
ਇੱਥੇ ਹੁਣ ਸੰਗਤ ਸਾਰੀ ਮੱਥਾ ਟੇਕੂ, ਉਸ ਤੋਂ ਬਾਅਦ ਆਪਾਂ ਥੱਲੇ ਨੂੰ ਚੱਲਾਂਗੇ, Bhakhda dam ਵੱਲ ਘੁੰਮ ਕੇ ਆਵਾਂਗੇ। ਲਓ ਵੀ ਮਿੱਤਰੋ, ਵਿਊ ਚੈੱਕ ਕਰੋ ਮਾੜਾ ਜਿਹਾ, ਬਹੁਤ ਸੋਹਣਾ ਲੱਗਦਾ, ਕਿਆ ਬਾਤਾਂ ਹੀ ਆ। ਉਹਨਾਂ ਆਪਾਂ ਕੈਮਰੇ 'ਚ ਦਿਖਾ ਨਹੀਂ ਸਕਦੇ ਵੀ ਜਿੱਦਾਂ ਮਤਲਬ ਕਿ ਰੀਅਲ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ। ਇਹ ਡੈਮ ਦੀ ਆਪਾਂ ਪਹਿਲਾਂ ਰੁਕੇ ਹੋਏ ਹਾਂ, ਜਿਹੜਾ ਮਤਲਬ ਡੈਮ ਬਣਿਆ ਹੋਇਆ Bhakhda dam, ਉਹ ਇੱਥੋਂ ਪੰਜ ਦਸ ਕਿਲੋਮੀਟਰ ਅੱਗੇ ਬਣਿਆ ਹੋਇਆ। ਆਪਾਂ ਥੋੜ੍ਹਾ ਜਿਹਾ ਪਹਿਲਾਂ ਹੀ ਰੁਕ ਗਏ ਸੀ ਇੱਥੇ। ਹਾਂਜੀ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਆਪਾਂ ਅੱਜ ਰਾਤ ਅਨੰਦਪੁਰ ਸਾਹਿਬ ਕੱਟਣੀ ਆ ਤੇ ਹੁਣ ਆਪਾਂ ਅਨੰਦਪੁਰ ਸਾਹਿਬ ਚੱਲੇ ਹਾਂ। ਅੱਜ ਇੱਥੇ ਰੂਮ ਲੈ ਕੇ ਆਪਾਂ ਦਰਬਾਰ ਸਾਹਿਬ ਇੱਥੇ ਮੱਥਾ ਟੇਕ ਕੇ ਇੱਥੇ ਹੀ ਰੈਸਟ ਕਰਾਂਗੇ, ਰਾਤ ਰੁਕਾਂਗੇ, ਫਿਰ ਕੱਲ੍ਹ ਨੂੰ ਚੱਲਾਂਗੇ।